ਪਹਿਲਾਂ ਕੰਗਣਾ ਵੱਲੋਂ ਦੱਸਿਆ ਜਾਂਦਾ ਸੀ ਮੇਰਾ ਜਿਹੜਾ ਕਿ ਤੋੜ ਮਰੋੜ ਕੇ ਜਿਹੜਾ ਕਿ ਕੇਸ ਨੂੰ ਅੱਗੇ ਕੀਤਾ ਜਾ ਰਿਹਾ ਹੈ। ਅੱਜ ਕਹਿ ਰਹੀ ਹੈਗੀ ਹੈ ਮੇਰੇ ਤੋਂ ਗਲਤੀ ਹੋ ਗਈ ਹੈ।
ਜਿਹੜੀ ਕੰਗਣਾ ਕਹਿ ਰਹੀ ਹੈ ਤੋੜ ਮਰੋੜ ਕੇ ਕੀਤਾ ਹੈ, ਨਹੀਂ ਕਰਿਆ ਭਾਈ ਬੱਚੇ ਸ਼ੇਰੋ, ਤੋੜ ਮਰੋੜ ਕੇ ਨਹੀਂ, ਸਹੀ ਸੱਚ ਗੱਲ ਕਰੀ ਹੈ। ਉਹਨੂੰ ਬਥੇਰਾ ਆਖਿਆ ਜੀ ਅਸੀਂ 100-100 ਰੁਪਏ ਤੇ ਨਹੀਂ ਆਉਂਦੇ, ਅਸੀਂ ਆਪਦੀਆਂ ਬੱਚਿਆਂ ਦੀਆਂ ਜ਼ਮੀਨਾਂ ਖਾਤਰ ਆਉਂਦੇ ਹਾਂ। ਇਹ ਧਰਤੀ ਸਾਡੇ ਗੁਰੂਆਂ ਪੀਰਾਂ ਦੀ ਏ, ਅਸੀਂ ਨਹੀਂ ਛੱਡਣੀ। ਸਾਡੇ ਭਗਤਾਂ ਨੇ, ਭਗਤ ਸਿੰਘ ਵਰਗਿਆਂ ਨੇ ਫਾਂਸੀਆਂ ਗਲਾਂ 'ਚ ਪਾਈਆਂ ਹੱਸ ਹੱਸ ਕੇ ਜਾਇਦਾਦ ਰੱਖਣ।
ਅੱਛਾ ਬੇਬੇ, 4 ਸਾਲ ਹੋ ਗਏ ਇਸ ਗੱਲ ਨੂੰ ਲੈ ਕੇ, 4 ਸਾਲ ਬਾਅਦ ਅੱਜ ਪਹਿਲੀ ਵਾਰ ਜਿਹੜੀ ਕਿ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਤੇ ਆਈ ਸੀ Kangana Ranaut, ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਲਾ ਰੱਖੀ ਸੀ, ਕਿਵੇਂ ਦੇਖਦੇ ਹੋ?
ਤੇ ਉਹ ਅੱਜ ਪਹਿਲੀ ਵਾਰ ਹੀ ਆ ਕੇ ਐਂ ਕਰਨ ਲੱਗੇ, ਸਾਨੂੰ 4 ਸਾਲ ਹੋ ਗਏ ਜੇ ਭੁਗਤਦੇ ਫਿਰਦੇ ਨੂੰ।
ਅੱਛਾ, ਉਹਦਾ ਸਾਰਾ ਪਰਿਵਾਰ ਆਇਆ ਸੀ Kangana Ranaut ਦਾ, ਕੀ ਤੁਸੀਂ ਉਹਨਾਂ ਨੂੰ ਮਾਫ ਕਰੋਗੇ? ਉਹ ਕਹਿੰਦੇ ਗਲਤੀ ਨਾਲ ਹੋ ਗਿਆ ਸੀਗਾ ਜੀ।
ਪਰਿਵਾਰ ਅੱਜ ਤਾਈਂ ਤਾਂ ਆਈ, 4 ਸਾਲ ਦਾ ਪਰਿਵਾਰ ਆਉਂਦਾ ਤੇ ਜਾਂ ਕਿਸਾਨਾਂ ਤੋਂ ਬਖਸ਼ਾ ਲਏ ਤੇ ਜਾਂ ਜੱਜ ਤੋਂ, ਰੱਬ ਕਰੂ ਕਿਸਾਨਾਂ ਤੋਂ ਬਖਸ਼ਾ ਲਏ, ਉਹਨਾਂ ਤੋਂ ਮਾਫੀ ਮੰਗ ਲਏ, ਪਰਿਵਾਰ ਮੰਗ ਲਏ, ਤੇ ਮੇਰੀ ਕਾਹਦੀ ਮਾਫੀ ਭਾਈ? ਮੈਨੂੰ ਤਾਂ ਕਿਸਾਨ ਦੁਖੀ ਕਰੀ, ਮੈਨੂੰ ਤੇ ਇਹ ਵੀ ਮੇਰੇ ਬੱਚੇ ਸੀ ਪਿਆਰ ਹੈ।
ਕੀ ਲੱਗਦਾ 4 ਸਾਲ ਬਾਅਦ ਅੱਜ ਪੇਸ਼ ਹੋਈ ਹੈਗੀ?
4 ਸਾਲਾਂ ਬਾਅਦ ਅੱਜ ਉਹਦੇ ਯਾਦ ਆ ਗਿਆ ਜੀ। ਉਦੋਂ ਦੀ ਮਾਫੀ ਮੰਗਦੀ ਕਿਸਾਨਾਂ ਤੋਂ ਆ ਕੇ, ਉਦੋਂ ਦੀ ਮਾਫੀ ਮੰਗ ਲੈਂਦੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅਸੀਂ ਅੱਜ ਬਠਿੰਡਾ ਜ਼ਿਲ੍ਹੇ ਦੇ ਬਹਾਦਰਗੜ੍ਹ ਜੰਡੀਆਂ ਪਿੰਡ ਵਿਖੇ ਮੌਜੂਦ ਹੈ, ਜਿੱਥੇ ਕਿ ਬੇਬੇ ਮਹਿੰਦਰ ਕੌਰ ਵੱਲੋਂ ਮਾਨਹਾਨੀ ਦਾ ਕੇਸ ਕੀਤਾ ਗਿਆ ਸੀ Kangana Ranaut ਤੇ, ਤੇ Kangana Ranaut ਅੱਜ ਬਠਿੰਡਾ ਕੋਰਟ ਦੇ ਵਿੱਚ ਆਈ ਸੀਗੀ। ਤਾਂ ਬੇਬੇ ਸਾਡੇ ਨਾਲ ਨੇਗੇ, ਬੇਬੇ ਨਾਲ ਗੱਲਬਾਤ ਕਰਦੇ ਆਂ। ਬੇਬੇ, ਪਹਿਲਾਂ ਕੰਗਣਾ ਵੱਲੋਂ ਦੱਸਿਆ ਜਾਂਦਾ ਸੀ ਮੇਰਾ ਜਿਹੜਾ ਕਿ ਤੋੜ ਮਰੋੜ ਕੇ ਜਿਹੜਾ ਕਿ ਕੇਸ ਨੂੰ ਅੱਗੇ ਕੀਤਾ ਜਾ ਰਿਹਾ ਹੈ, ਅੱਜ ਕਹਿ ਰਹੀ ਹੈਗੀ ਹੈ ਮੇਰੇ ਤੋਂ ਗਲਤੀ ਹੋ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੰਗਣਾ ਕਹਿ ਰਹੀ ਹੈ ਤੋੜ ਮਰੋੜ ਕੇ ਕੀਤਾ ਹੈ, ਨਹੀਂ ਕਰਿਆ ਭਾਈ ਬੱਚੇ ਸ਼ੇਰੋ, ਤੋੜ ਮਰੋੜ ਕੇ ਨਹੀਂ, ਸਹੀ ਸੱਚ ਗੱਲ ਕਰੀ ਹੈ, ਤੋੜ ਮਰੋੜ ਕੇ ਨਹੀਂ ਕਰਿਆ। ਉਹਨੇ ਕਹੇ ਇਹੋ ਜਿਹੀਆਂ ਮਾਈਆਂ ਤਾਂ ਨਾ ਬਿਰਧ ਬੁੱਢੀਆਂ 100-100 ਰੁਪਏ ਤੇ ਆਉਂਦੀਆਂ, ਕਿਸਾਨ ਲੈ ਆਉਂਦੇ ਆ। ਕੰਗਣਾ ਨੇ ਕਿਹਾ ਤੇ ਫੇਰ ਹੀ ਗੱਲ ਬਣੀ, ਐਵੇਂ ਕੋਈ ਮੈਂ ਮਨੋਂ ਗੱਲ ਐਵੇਂ ਨਹੀਂ ਬਣਦੀ ਭਾਈ, ਸੱਚੀ ਗੱਲ ਕਰੀ ਹੈ ਵੀ 100-100 ਰੁਪਏ ਤੇ ਕਿਹਾ। ਉਹਨੂੰ ਬਥੇਰਾ ਆਖਿਆ ਜੀ ਅਸੀਂ 100-100 ਰੁਪਏ ਤੇ ਨਹੀਂ ਆਉਂਦੇ, ਅਸੀਂ ਆਪਦੀਆਂ ਬੱਚਿਆਂ ਦੀਆਂ ਜ਼ਮੀਨਾਂ ਖਾਤਰ ਆਉਂਦੇ ਹਾਂ। ਇਹ ਧਰਤੀ ਸਾਡੇ ਗੁਰੂਆਂ ਪੀਰਾਂ ਦੀ ਏ, ਅਸੀਂ ਨਹੀਂ ਛੱਡਣੀ। ਸਾਡੇ ਭਗਤਾਂ ਨੇ, ਭਗਤ ਸਿੰਘ ਵਰਗਿਆਂ ਨੇ ਫਾਂਸੀਆਂ ਗਲਾਂ 'ਚ ਪਾਈਆਂ ਹੱਸ ਹੱਸ ਕੇ ਜਾਇਦਾਦ ਰੱਖਣ।
ਮੋਦੀ ਸਾਹਿਬ ਨੇ ਪਰ ਕਰਨੀ ਤਾਂ ਪਰਜਾ ਦੀ ਪਾਲਣ ਸੀ ਤੇ ਵੀ ਆਪਦਾ ਰਾਜ ਕਰਨਾ ਸੀ, ਰਾਜ ਕੀ, ਹੁਣ ਤਾਂ ਸਾਰੀ ਧਰਤੀ ਖੋਹ ਕੇ ਆਪਦਾ ਵੀ ਤੋੜ ਮਰੋੜ ਕਰਕੇ ਮੈਂ ਤਾਂ ਆਪਦੇ ਨਾ ਪਲਾਟ ਬਣਾਊਂਗਾ, ਕਿਸਾਨਾਂ ਤੇ ਦਿਹਾੜੀ ਤੇ ਜਾਇਆ ਕਰੂੰਗੀ। ਹੋਰ ਜੇ ਦਿਹਾੜ ਮਜ਼ਦੂਰ ਤਾਂ ਜਾਂਦੇ ਆ ਭਾਈ, 8 ਘੰਟੇ ਕੰਮ ਕਰਦੇ ਆ। ਜਦੋਂ ਕਿਸਾਨਾਂ ਨੇ ਬਾਦਸ਼ਾਹ ਨੇ ਕਿਸਾਨਾਂ ਤੋਂ ਆਦੇ 12 ਘੰਟੇ ਕਰਾਵਾਂਗੇ, ਜ਼ਮੀਨਾਂ ਖੋਹਾਂਗੀਆਂ ਤੇ ਕਿਸਾਨਾਂ ਦਾ ਫਿਰ ਇਹੋ ਜਿਹਾ ਕੀ ਜਮਣਾ ਸੀ ਭਾਈ? ਕਿਸਾਨ ਜਾਤ ਕੌਮ ਇਹੋ ਜਿਹੀ ਹੈ ਭਾਈ, ਕਿਸੇ ਦੇ ਗੁਲਾਮ ਨਹੀਂ ਰਹਿੰਦੀ। ਇਹ ਗੁਰੂਆਂ ਪੀਰਾਂ ਦੀ ਥਾਪਨਾ ਦਿੱਤੀ ਹੈ ਸਾਨੂੰ। ਸਾਨੂੰ ਸਾਡੇ ਗੁਰੂਆਂ ਨੇ ਸਿੰਘ ਸੂਰਮੇ ਬਣਾਇਆ ਹੈ। ਕਿਸਾਨਾਂ ਨੇ ਗਿੱਦੜ ਨਹੀਂ ਬਣਨਾ, ਸਿੰਘ ਬਣਨਾ ਹੈ। ਉਹਨਾਂ ਨੇ ਬੱਚੇ ਨੀਹਾਂ 'ਚ ਦਿੱਤੇ, ਸ਼ਹੀਦੀਆਂ ਪਾਈਆਂ, ਜੰਗਾਂ ਲੜੀਆਂ। ਸਾਡਾ ਏਵੜ ਗੁਰੂ ਸੀ, ਅਸੀਂ ਉਹਦੇ ਸਿੱਖ ਹਾਂ। ਅਸੀਂ ਈਨ ਨਹੀਂ ਮੰਨਾਂਗੇ। ਮਰਨਾ ਤਾਂ ਹੈਗੀ ਜੇ ਹੁਣ ਜਿਉਂਦੇ ਤਾਂ ਚਾਹੁੰਦਾ ਨਹੀਂ, ਮਰਨਾ ਤਾਂ ਪਊਗਾ ਹੀ, ਮਰਨ ਤੋਂ ਨਹੀਂ ਡਰਨਾ ਭਾਈ। ਤੇ ਸੀ ਕੰਗਣਾ ਬੋਲਦੀ ਗਲਤ, ਚਲੋ ਭਲਾ ਹੋਵੇ, ਅਸੀਂ ਤਾਂ ਕਿਉਂ ਬੁਰਾ ਦੀਆਂ। ਤੇ ਜਾਂ ਤਾਂ ਨਿਆਂ ਕਰੂਗਾ ਰੱਬ ਤੇ ਜਾਂ ਕਰੂਗਾ ਜੱਜ, ਤੇ ਅਸੀਂ ਨਹੀਂ ਕੁਛ ਕਰਦੇ। ਸਾਡੇ ਜਾਂ ਕਿਸਾਨਾਂ ਤੋਂ ਮਾਫੀ ਮੰਗ ਲਏ, ਸਾਥੋਂ ਨਾ ਮੰਗੇ।
ਅੱਛਾ ਬੇਬੇ, 4 ਸਾਲ ਹੋ ਗਏ ਇਸ ਗੱਲ ਨੂੰ ਲੈ ਕੇ, 4 ਸਾਲ ਬਾਅਦ ਅੱਜ ਪਹਿਲੀ ਵਾਰ ਜਿਹੜੀ ਕਿ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਤੇ ਆਈ ਸੀ Kangana Ranaut, ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਲਾ ਰੱਖੀ ਸੀ, ਕਿਵੇਂ ਦੇਖਦੇ ਹੋ?
ਤੇ ਉਹ ਅੱਜ ਪਹਿਲੀ ਵਾਰ ਹੀ ਆ ਕੇ ਐਂ ਕਰਨ ਲੱਗੇ। ਸਾਨੂੰ 4 ਸਾਲ ਹੋ ਗਏ ਹਜੇ ਭੁਗਤਦੇ ਫਿਰਦੇ, ਘੜੀਸੀ ਫਿਰਦੀ ਸਾਨੂੰ, ਤੇ ਅੱਜ ਉਹ ਪਹਿਲੀ ਵਾਰ ਹੀ ਆ ਕੇ ਕੋਰਟ ਚੱਲੀ ਬਾਬਾ ਤੇ ਅੱਗੇ ਇਹਦੀ ਮੈਂ ਮਾਫੀ ਮੰਗਦੀ ਹਾਂ ਤੇ 4 ਸਾਲ ਦੀ ਨਹੀਂ ਮੰਗੀ ਮਾਫੀ, ਹਜੇ ਨਹੀਂ ਮੂੰਹ ਤੇ ਲਗਾਮ ਦਿੱਤੀ ਗਈ, ਨਹੀਂ ਸਹੀ ਬੋਲਦੀ ਤੇ ਅਜੇ ਇਹਦੀ ਮੈਨੂੰ ਮਾਫੀ ਕਰੋ। ਗਲਤ ਭਾਈ, ਗਲਤ ਕੋਈ ਨਹੀਂ, ਸਹੀ ਗੱਲ ਹੈ ਭਾਈ।
ਅੱਛਾ, 100-100 ਰੁਪਏ ਦੀ ਜਿਹੜੀ ਕਿ ਗੱਲਬਾਤ ਕੀਤੀ ਗਈ ਸੀਗੀ ਬਈ ਕਿਸਾਨ ਜਿਹੜੇ ਕਿ ਮਹਿਲਾਵਾਂ 100-100 ਰੁਪਏ ਦੇ ਵਿੱਚ ਆਏ, ਕੀ ਇਸ ਤੋਂ ਬਾਅਦ ਵੀ ਪਹਿਲਾਂ ਵੀ ਟਿੱਪਣੀਆਂ ਕੀਤੀਆਂ ਗਈਆਂ ਉਸ ਤੋਂ, ਕਿਵੇਂ ਦੇਖਦੇ ਹੋ ਇਸ ਨੂੰ? ਅੱਜ ਕੋਰਟ ਵੱਲੋਂ ਫੈਸਲਾ ਲਿੱਤਾ ਗਿਆ ਹੈ, ਉਸ ਤੇ ਅਗਲੀ ਤਰੀਕ ਪਾ ਦਿੱਤੀ ਗਈ ਹੈ। ਤੁਸੀਂ ਦੱਸਿਆ ਜਾ ਰਿਹਾ ਸੀਗਾ ਵੀ ਤੁਹਾਡੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਆਏ ਨਹੀਂਗੇ ਉੱਥੇ।
ਤੇ ਅੱਜ ਸਾਡਾ ਬੱਚਾ ਬਿਮਾਰ ਸੀ ਤਾਂ ਹਸਪਤਾਲ ਛੁੱਟੀ ਲੈ ਕੇ ਅੱਜ ਆਏ ਤੇ ਅਸੀਂ ਘਰ ਦੀ ਰਾਖੀ ਸੀ, ਅਸੀਂ ਉੱਥੇ ਕਿਵੇਂ ਜਾਈਏ? ਤੇ ਉਹ ਕੁੜੀ ਸਹੁਰਿਆਂ ਤੋਂ ਆਈ ਹੈ ਤਾਂ ਨਿੱਕਾ ਜਿਹਾ ਬੱਚਾ ਪੜ੍ਹਨ ਜਾਂਦਾ ਹੈ ਤੇ ਘਰੇ ਆਦੀ ਦੋ ਤਿੰਨ ਛੱਡ ਕੇ ਜੇ ਰਾਤ ਨੂੰ ਪਸ਼ੂ ਖੁੱਲ ਜਾਣੇ ਤਾਂ ਬਾਪ ਬੇਟਾ ਉੱਥੇ ਸੀ ਤੇ ਪਸ਼ੂ ਨੂੰ ਮੈਂ ਬੰਨ੍ਹ ਲੂੰਗੀ ਫਿਰ ਪੈਣ, ਮੈਂ ਤਾਂ ਤਾਂ ਨਹੀਂ ਗਈ ਇਸ ਕਰਕੇ। ਤੇ ਜੇ ਰਾਜੀ ਖੁਸ਼ੀ ਨਹੀਂ ਤੇ ਮੈਂ ਵੀ ਜਾਣਾ ਸੀ ਭਾਈ, ਜਦੋਂ ਮੈਨੂੰ ਸੱਦ ਹੋਈ ਕੋਰਟ ਨੇ, ਮੈਂ ਤਾਂ ਕੋਰਟ ਦੀ ਪੇਸ਼ੀ ਭੁਗਤਣੀ ਭੁਗਤਣੀ, ਅੱਗੇ 4 ਸਾਲ ਦੀ ਭੁਗਤਦੀ ਫਿਰਦੀ ਸੀ, ਹੁਣ ਵੀ ਭੁਗਤ ਲੈਂਦੀ ਭਾਈ।
ਅੱਛਾ, ਉਹਦਾ ਸਾਰਾ ਪਰਿਵਾਰ ਆਇਆ ਸੀ Kangana Ranaut ਦਾ, ਕੀ ਤੁਸੀਂ ਉਹਨਾਂ ਨੂੰ ਮਾਫ ਕਰੋਗੇ? ਉਹ ਕਹਿੰਦੇ ਗਲਤੀ ਨਾਲ ਹੋ ਗਿਆ ਸੀਗਾ ਜੀ।
ਪਰਿਵਾਰ ਅੱਜ ਤਾਈਂ ਤਾਂ ਆਈ 4 ਸਾਲ ਦਾ ਪਰਿਵਾਰ ਆਉਂਦਾ ਤੇ ਜਾਂ ਕਿਸਾਨਾਂ ਤੋਂ ਬਖਸ਼ਾ ਲਏ ਤੇ ਜਾਂ ਜੱਜ ਤੋਂ, ਰੱਬ ਕਰੂ ਕਿਸਾਨਾਂ ਤੋਂ ਬਖਸ਼ਾ ਲਏ, ਉਹਨਾਂ ਤੋਂ ਮਾਫੀ ਮੰਗ ਲਏ, ਪਰਿਵਾਰ ਮੰਗ ਲਏ, ਤੇ ਮੇਰੀ ਕਾਹਦੀ ਮਾਫੀ ਭਾਈ? ਮੈਨੂੰ ਤਾਂ ਕਿਸਾਨ ਦੁਖੀ ਕਰੀ, ਮੈਨੂੰ ਤੇ ਇਹ ਵੀ ਮੇਰੇ ਬੱਚੇ ਸੀ ਪਿਆਰ ਹੈ ਤੇ ਮੈਂ ਵੀ ਬੁੱਢੀ ਸਾਂ ਵੀ ਮੈਂ ਵੀ ਰੱਖ ਲਾ। ਕਿਸਾਨ ਮੈਨੂੰ ਆਖਣਗੇ ਮਾਫ ਕਰ ਤੇ ਮੈਨੂੰ ਆਖਣਗੇ ਧਿਰਗਾ ਇਹ ਜੀ ਦੀ ਜਿਹੜੀ ਸਾਨੂੰ ਇੰਨੇ ਸੇਧ ਦਵਾ ਕੇ ਤੇ ਅੱਜ ਮਾਫੀ ਕਰ ਲਈਏ।
ਕੀ ਲੱਗਦਾ ਪਹਿਲਾਂ ਮਾਫੀ ਮੰਗ ਲੈਂਦੀ, ਤੁਸੀਂ ਮਾਫ ਕਰ ਦਿੰਦੇ?
ਅੱਜ ਤਾਂ ਹੀ ਮੰਗਦੇ, ਮਾਫ ਕਰ ਲੈਂਦੇ।
ਹੂੰ
4 ਸਾਲ ਹੋ ਗਏ, 4 ਸਾਲ ਪੇਟੀਆਂ ਤੇ ਭੁਗਤੇ, ਉਹ ਵੀ ਧੁੱਪੇ ਬੈਠੇ ਉੱਥੇ ਜਾ ਕੇ।
ਹੂੰ ਹੂੰ
ਤੁਸੀਂ ਉਹ ਤਾਂ ਏਸੀਆਂ ਦੀ ਛਾਵੇਂ ਬੈਠੇ ਤੇ ਕਿਸਾਨ ਧੁੱਪੇ ਝੁੱਗੀਆਂ 'ਚ ਬੈਠਣ, ਤੇ ਜੇ ਉਹ ਝੁੱਗੀਆਂ 'ਚ ਪਾਏ ਰਹਿਣ ਤੇ ਉਹ ਲੇਫ ਗਦੈਲਿਆਂ 'ਚ ਬੈਠੇ, ਤੇ ਕਿਸਾਨਾਂ ਤੇ ਉਹਦੇ ਨਾਲ ਤਰਸ ਆਇਆ ਤੇ ਉਹਦੇ ਨਾਲ ਮਾਫੀ ਮੰਗੀ ਤੇ ਵੀ ਜਾਂ
ਬੇਬੇ, 4 ਸਾਲਾਂ ਤੋਂ ਕਿੰਨੀ ਵਾਰ ਤੁਸੀਂ ਕੋਰਟ ਤੇ ਗਏ ਹੋ, ਚੰਡੀਗੜ੍ਹ ਗਏ ਹੋ, ਕਿੰਨੀ ਲੜੇ ਹੋ ਇਸ ਵਾਸਤੇ? ਅੱਜ ਖੁਸ਼ੀ ਮੰਨਦੇ ਹੋ ਇਸ ਗੱਲ ਨੂੰ ਲੈ ਕੇ ਅੱਜ ਕੋਰਟ ਨੇ?
ਮੰਨੀ ਸਾਨੂੰ ਕਿੰਨੀਆਂ ਕੁ ਪੇਸ਼ੀਆਂ ਪਵਾਈਆਂ, ਖਰਾਬ ਕਰਿਆ, ਅੱਜ ਹੀ ਬਰਾਬਰ ਆਈ ਤੇ ਚੱਲ ਵੀ ਵਧੀਆ ਹੋ ਗਿਆ ਭਾਈ ਵੀ ਉਹ ਤਾਂ ਸਾਨੂੰ ਮਸ਼ਕਰਾਂ ਕੇ ਟੀਚਰਾਂ ਕਰਦੀ ਸੀ, ਕੀੜੇ ਮਕੌੜੇ ਸਮਝਦੀ ਸੀ।
ਹੂੰ
ਤੇ ਕਿਸਾਨਾਂ ਨੂੰ ਕਿੰਨੇ ਕਿੰਨੇ ਵੀ ਹਜੇ ਵੀ ਟਿਊਸ਼ਨ ਲਾਉਣੋਂ ਨਹੀਂ ਹਟਦੀ, ਹਜੇ ਵੀ ਉਹਦੇ ਦਿਲ 'ਚ ਦਇਆ ਨਹੀਂ ਆਈ। ਤੇ ਕਿਸਾਨ ਤਾਂ ਅਜੇ ਵੀ ਦਇਆ ਮੰਨਦੇ ਆ, ਅਜੇ ਵੀ ਉਹ ਮਾਫ ਕਰਦੇ ਤੇ ਕਰਾ ਲਏ, ਮੈਨੂੰ ਕਾਹਦਾ ਇਤਰਾਜ਼ ਹੈ ਭਾਈ ਕਿਸਾਨਾਂ ਨੂੰ ਮਾਫੀ ਮੰਗੇ।
ਹੂੰ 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 ਅੱਛਾ, ਇਹ ਟਿੱਪਣੀ ਨੂੰ ਲੈ ਕੇ ਅੱਜ ਕੋਰਟ ਨੇ ਫੈਸਲਾ ਦਿੱਤਾ, ਅਗਲੀ ਤਰੀਕ ਪਾਈ ਹੈਗੀ ਜਿਹੜੀ ਟਿੱਪਣੀ ਤੇ ਤੁਸੀਂ ਕੇਸ ਕੀਤਾ ਸੀਗਾ।
ਅੱਛਾ,
ਹੁਣ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ? ਇਹ ਤੁਹਾਡੀ ਇੱਕ ਮੀਟਿੰਗ ਰੱਖੀ ਜਾਊਗੀ ਕਿਸਾਨਾਂ ਦੀ, ਜਿਹੜੇ ਪੰਚਾਇਤਾਂ ਦੀ, ਫੇਰ ਮਾਫ ਕੀਤਾ ਜਾਊਗਾ, ਤੁਸੀਂ ਕਰੋਗੇ?
ਤੇ ਅਸੀਂ ਤੇ ਕਿਸਾਨ ਕਿਹੜਾ ਮੈਥੋਂ ਬਿਨਾਂ ਹੀ 10 ਕੁ ਅੰਗੂਠਾ ਕਰਾ ਲਾਂਗੇ, ਇਕੱਲੇ ਕਰ ਦੇਣਗੇ।
ਹੂੰ
ਕਿਸਾਨ ਵੀ ਤਾਂ ਮੈਨੂੰ ਪੁੱਛ ਕੇ ਹੀ ਕਰਨਗੇ, ਰਾਏ ਨਾ ਕਰਾਂਗੇ।
ਹੂੰ
ਤੇ ਜੇ ਕੰਗਣਾ ਅੱਜ ਮਾਫੀ ਕਰੂ, ਕਿਸਾਨਾਂ ਨੂੰ ਪੁੱਛੂਗੀ ਤੇ ਨਾਲ ਮੇਰੀ ਵੀ ਸਹਿਮਤੀ ਹੋਣੀ ਚਾਹੀਏ।
ਹੂੰ ਹੂੰ
ਕਿਸਾਨਾਂ ਨਾਲ ਇਕੱਠੇ ਹੋ ਕਰਾਂਗੇ। ਜੇ ਮੈਨੂੰ ਅੱਜ ਬਿਪਤਾ ਪੈ ਜੇ, ਕਿਸਾਨ ਤਾਂ ਮੇਰਾ ਸਾਥ ਦੇਣਗੇ ਤੇ ਕੰਗਣਾ ਦੇਊਗੀ, ਤੇ ਮੈਂ ਕਿਸਾਨਾਂ ਦਾ ਸਾਥ ਦੇਵਾਂਗੀ।
ਹੂੰ ਹੂੰ ਹੂੰ
ਕਿਸਾਨੀ ਇਸੇ ਕਰਕੇ ਇੱਕ ਦੂਜੇ ਦਾ ਮੁਹੱਬਤ ਕਰਨੀ, ਫਾਇਦਾ ਕਰਨਾ, ਸਾਰੇ ਰਾਏ ਕਰਕੇ ਕਰਾਂਗੇ।
ਹੂੰ ਅੱਛਾ, 4 ਸਾਲਾਂ ਤੋਂ ਪਹਿਲਾਂ ਲਾਈਵ ਹੋ ਕੇ ਕਹਿੰਦੀ ਵੀ ਮੇਰੇ ਤੋਂ ਪੇਸ਼ੀ ਨਹੀਂ ਤੇ ਨਹੀਂ ਆਇਆ ਜਾਂਦਾ, ਅੱਜ ਕਿਵੇਂ ਪੇਸ਼ੀ ਤੇ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਤੇ ਅੱਜ ਤੇ ਮੈਨੂੰ ਬਾਹਲਾ ਕੰਮ ਸੀ, ਅਸੀਂ ਕਿਹੜਾ ਭਾਈ ਵਿਹਲੇ, ਸਾਨੂੰ ਵੀ ਬਥੇਰਾ ਕੰਮ ਸੀ ਘਰੇ, ਆਪਦੇ ਕੰਮ ਕਰਨੇ, ਬੱਚਿਆਂ ਦੇ ਵਿੱਚ ਰਹਿਣਾ ਬਹਿਣਾ।
ਹੂੰ ਹੂੰ ਹੂੰ
ਤੇ ਅਸੀਂ ਵੀ ਤਾਂ ਛੱਡ ਕੇ ਮੀਂਹਾਂ ਪਾਲਿਆਂ 'ਚ ਗਰਮੀਆਂ ਜਾਂਦੀ ਸੀ, ਮੈਂ ਤਾਂ ਜਦੋਂ ਬੱਸ 'ਤੇ ਆ ਜਾਂਦੀ ਸੀ ਗੱਡੀ 'ਚ, ਮੈਨੂੰ ਤਾਂ ਤੇਲ ਚੜ੍ਹ ਜਾਂਦਾ ਸੀ।
ਹੂੰ ਹੂੰ
ਤੇ ਮੈਂ 80 ਸਾਲ ਦੀ ਖਰਾਬ ਹੁੰਦੀ ਫਿਰਦੀ ਸਾਂ।
ਹੂੰ
ਤੇ ਮੈਨੂੰ ਇਹ ਜਿਹਾ ਟੱਪਾ ਆਖਣੀ ਕਿ ਕਿਉਂ ਮੈਨੂੰ ਖਰਾਬ ਕਰਿਆ ਤੇ ਕਿਉਂ ਖਰਾਬ ਖੁਆਰ ਹੁੰਦੀ।
ਹੂੰ
ਉਹ ਭਾਈ ਚੜਿੱਤਪਣੇ 'ਚ ਉਹ ਸੀ ਮੋਦੀ ਦੀ ਚੇਲੀ, ਉਹਨੂੰ ਪ੍ਰਸ਼ਨ ਕਰਦੀ ਸੀ ਵੀ ਮੈਨੂੰ ਟਿਕਟ ਮਿਲੇ, ਤੇ ਉਹਨੂੰ ਭਾਈ ਟਿਕਟ ਮਿਲ ਗਈ, ਉਹਦੀ ਆਸ਼ਾ ਪੂਰੀ ਹੋ ਗਈ ਤੇ ਉਹ ਖੁਸ਼ ਹੋ ਗਈ।
ਹੂੰ
ਤੇ ਹੁਣ ਭਾਈ ਜੇ ਮਾੜੀ ਜਿਹੀ ਭੀੜ ਪਈ ਤੇ ਹੁਣ ਹੀ ਮਾਫੀਆਂ ਮੰਗਦੀ, ਤੇ ਅੱਜ ਤੇ ਇਹਨੇ ਮੰਗੀ, ਆਹ ਵੱਡੀ ਇਹਨੂੰ ਪੀੜ, ਆਹ ਵੱਡੀ ਇਹਨੂੰ ਪੀੜ, ਆਹ ਵੱਡੀ ਇਹਨੂੰ ਪੀੜ।
ਹੂੰ
ਤੇ ਜਿਹੜਾ ਕੋਈ ਕਰੇ ਤੇ ਉਹੀ ਭਰੇ, ਜਿਹੜੀਆਂ ਉਹਨੇ ਕੀਤੀਆਂ ਤੇ ਉਹੀ ਭਰੇ ਭਾਈ, ਅਸੀਂ ਕੋਈ ਨਹੀਂ ਮਾਫ ਕਰਦੇ।
ਅੱਛਾ, ਜਦੋਂ ਆਈ ਹੈਗੀ ਪੁਲਿਸ ਫੋਰਸ ਸਵੇਰ ਦੀ ਲਾ ਰੱਖੀ ਸੀਗੀ, ਤਾਮਝਾਮ ਪੂਰਾ ਲੱਗਿਆ ਹੋਇਆ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਇੰਨੀ ਕਿਉਂ ਪਬਲਿਕ ਦੁਖੀ ਕਰੀ, ਇੰਨਾ ਜਿੰਨਾ ਭਾਰ ਜ਼ੁਲਮ ਕੀਤਾ ਤੇ ਕੰਗਣਾ ਦੇ ਸਿਰ ਤੇ ਪਵੇ। ਜਿੰਨੀ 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 ਗਲਤ ਦੁਨੀਆ ਨੂੰ ਖਰਾਬ ਕਰਿਆ, ਉਹ ਕਿਸੇ ਮਾਈਆਂ ਦੇ ਮਾਵਾਂ ਦੇ ਬੱਚੇ ਨਹੀਂ ਸੀ। ਤੇ ਇਹ ਉਸੇ ਜਗ੍ਹਾ ਤੋਂ ਜਨਮ ਉਹਨੇ ਲਏ, ਉਸੇ ਤਰ੍ਹਾਂ ਕਿਸਾਨਾਂ ਲਏ, ਉਸੇ ਇੰਨੀ ਪਬਲਿਕ ਤੇ ਇੰਨੀ ਪਬਲਿਕ ਕਿਉਂ ਬਿਲਡੋਜ਼ ਕੀਤੀ, ਪਬਲਿਕ ਕਿਉਂ ਜ਼ਿੱਦ ਕੀਤੀ, ਕਿਉਂ ਕਿਸਾਨਾਂ ਦੇ ਲੂਣ ਨੂੰ ਕਾਲੇ ਸਾਪਾਂ ਨੂੰ ਜਾਂ ਸਾਪਾਂ ਨੂੰ ਜ਼ਹਿਰ ਚੜਾਇਆ ਤੇ ਅੱਜ ਮਾਫੀਆਂ ਮੰਗਦੀ ਏ।
ਬਿਲਕੁਲ, ਅਸੀਂ ਪਰਿਵਾਰ ਦੇ ਜਿਹੜੇ ਸਦੱਸਿਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ, ਰਿਸ਼ਤੇਦਾਰ। ਬਾਪੂ ਜੀ, ਤੁਸੀਂ ਨਾਲ ਸੀਗੇ?
ਘਰਾਂ ਚੋਂ ਅਸੀਂ ਨਾਲ ਸੀਗੇ, ਘਰਾਂ ਚੋਂ ਅਸੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾਲ ਸੀਗੇ, ਮੈਂ ਇਹਨੂੰ ਮਾਤਾ ਨੂੰ ਲਿਜਾਂਦਾ ਸੀਗਾ ਨਾਲ। ਅਸੀਂ ਟਰੈਕਟਰ ਤੇ ਜਾਂਦੇ ਸੀਗੇ, ਠੀਕ ਆ। ਉਹਨੇ ਜਦੋਂ ਟਿੱਪਣੀਆਂ ਕਰੀਆਂ, ਫੇਰ ਸਾਨੂੰ ਇਹ ਕੰਮ ਕਰਨਾ ਪਿਆ। ਕਈ ਵਾਰੀ ਉਹ ਗਲਤ ਬੋਲ ਗਈ ਕਿਸਾਨਾਂ ਨੂੰ, ਨਹੀਂ ਸਾਨੂੰ ਕੀ ਲੋੜ ਸੀ। ਹੈਂ? ਆਹ ਚੀਜ਼ ਆ।
ਕੀ ਲੱਗਦਾ 4 ਸਾਲ ਬਾਅਦ ਅੱਜ ਪੇਸ਼ ਹੋਈ ਹੈਗੀ?
4 ਸਾਲਾਂ ਬਾਅਦ ਅੱਜ ਉਹਦੇ ਯਾਦ ਆ ਗਿਆ ਜੀ। ਉਦੋਂ ਦੀ ਮਾਫੀ ਮੰਗਦੀ ਕਿਸਾਨਾਂ ਤੋਂ ਆ ਕੇ, ਉਦੋਂ ਦੀ ਮਾਫੀ ਮੰਗ ਲੈਂਦੀ। ਅਸੀਂ ਆਪਦੇ ਜਥੇਬੰਦੀਆਂ ਨਾਲ ਸਲਾਹ ਕਰਦੇ, ਮਾਤਾ ਜੀ ਕਰਦੀ ਸਲਾਹ ਵੀ ਇਹਨੂੰ ਮਾਫੀ ਦੇਣੀ ਹੈ ਕਿ ਕਿਵੇਂ ਕਰਨੀ ਆ। ਅੱਜ ਉਹਦੇ 4 ਸਾਲਾਂ ਤੋਂ ਯਾਦ ਆ ਗਈ ਜੀ।
ਅੱਛਾ, ਪਹਿਲਾਂ ਬਿਆਨ ਦਿੰਦੀ ਹੁੰਦੀ ਸੀ ਤੋੜ ਮਰੋੜ ਕੇ, ਕਹਿੰਦੇ ਮੇਰੇ ਕੇਸ ਨੂੰ ਅੱਗੇ ਕੀਤਾ ਜਾ ਰਿਹਾ, ਅੱਜ ਕਹਿੰਦੀ ਹੈ ਗਲਤੀ ਹੋ ਗਈ।
ਨਾ ਨਾ, ਕੋਈ ਤੋੜ ਮਰੋੜ ਕੇ ਨਹੀਂ, ਸਹੀ ਇਹ ਗੱਲ ਸਹੀ ਆ, ਠੀਕ ਆ। ਜਿੰਨੇ ਵਾਰੀ ਉਹਨੇ ਆਖਿਆ ਗਲਤ ਆਖਿਆ।
ਅੱਛਾ, 4 ਸਾਲ ਪਹਿਲਾਂ ਤੁਸੀਂ ਜਦੋਂ ਇਹ ਹੋਇਆ ਹੈਗਾ, ਫੋਟੋ ਪਾਈ ਉਸਨੇ, ਕੀ ਉਦੋਂ ਤੁਸੀਂ ਉੱਥੇ ਮੌਕੇ ਤੇ ਧਰਨੇ ਤੇ ਮੌਜੂਦ ਸੀ?
ਹਾਂ, ਮੌਜੂਦ ਸੀ ਅਸੀਂ। ਇਹਨਾਂ ਨੂੰ ਮਾਤਾ ਹੋਰੀਆਂ ਨੂੰ ਮੇਰੇ ਨਾਲ ਹੀ ਮਾਤਾ ਹੋਰੀਆਂ ਜਾਂਦੀਆਂ ਹੁੰਦੀਆਂ ਸੀ, ਆਖ ਦਿੰਦੀਆਂ ਸੀ ਪੁੱਤ ਲੈ ਚੱਲ ਸਾਨੂੰ ਵੀ ਨਾਲ।
ਹੁਣ ਕੀ ਫੈਸਲਾ ਲਓਗੇ ਬਾਪੂ ਜੀ? ਤੁਹਾਡੇ ਪਰਿਵਾਰ ਦੇ ਨੇਗੇ ਸਦੱਸਿਆ, ਕੀ ਫੈਸਲਾ ਲਓਗੇ? ਮਾਫੀ ਦਿਓਗੇ ਉਹਨਾਂ?
ਮਾਫੀ ਨਹੀਂ ਮੰਨ ਲੈਂਦੇ ਜੀ, ਸੋਚਾਂਗੇ ਬਾਕੀ ਜਥੇਬੰਦੀ ਨਾਲ ਸਲਾਹ ਕਰਕੇ ਫੇਰ ਸਾਰਾ ਕੁਝ ਹੋਊਗਾ।
ਲਾਸਟ ਸਵਾਲ ਹੈ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿੰਨੇ ਸਾਨੂੰ ਤਸੀਹੇ ਦਿੱਤੇ ਹੈ ਕਿਸਾਨਾਂ ਨੂੰ, ਓਨੇ ਭੁਗਤੇ। ਜੇ ਮੇਰੇ ਬੱਚੇ ਮੈਨੂੰ ਸੱਦਣ ਜਾਂਦੇ ਸੀ ਤੇ ਅਸੀਂ ਨਹੀਂ ਆਖੇ ਲੱਗਦੇ, ਜੇ ਅਗਲਾ ਦਾ ਚਾਚੀ ਤੜ ਚੱਲਦੀ ਜਾਂ ਮੈਨੂੰ ਆਖਦੇ, ਤੇ ਇਹਨਾਂ ਨੇ ਸਿਵਿਆਂ 'ਚ ਵੀ ਲੈਣਾ ਤਾਂ ਮੰਨਣੀ ਮੰਨਣੀ ਪਈ।
ਅਸੀਂ 4 ਸਾਲ ਹੋ ਗਏ ਸਾਨੂੰ ਝਗੜਦਿਆਂ ਨੂੰ। 4 ਸਾਲ ਦਾ ਸੰਮਣ ਭੇਜ ਲਏ, ਸੰਮਣਾਂ ਦੀ ਬਜਾਏ ਹਾਈ ਕੋਰਟ 'ਚ ਜਾਂਦੇ ਰਹੇ ਉਹ। ਹਾਈ ਕੋਰਟ ਚੋਂ ਸੁਪਰੀਮ ਕੋਰਟ ਜਾਂਦੇ ਰਹੇ। ਉਦੋਂ ਤਾਂ ਮਿੰਨਤ ਤੇ ਕਿਸੇ ਨੇ ਕੀਤੀ ਨਹੀਂ। ਅੱਜ ਹੁਣ ਜਦੋਂ ਕਿਸੇ ਦੇ ਡਾਂਗ ਮਾਰੇ, ਡਾਂਗ ਮਾਰ ਕੇ ਮੁੜ ਕੇ ਆ ਤੇ ਮਿੰਨਤ ਕਰਦੇ, ਉਹ ਅਸੀਂ ਰਾਏ ਕਰਕੇ ਫੇਰ ਗੱਲ ਕਰਾਂਗੇ, ਮੋੜ ਮੋੜ ਉਹੀ ਗੱਲ ਨਾ ਕਰੋ।
ਅੱਛਾ ਬਾਪੂ ਜੀ, ਤੁਹਾਡੀ ਅੰਦਰ ਕੋਰਟ ਦੇ ਅੰਦਰ ਜੱਜ ਸਾਹਿਬ ਦੇ ਮੂਹਰੇ ਕੋਈ ਬਹਿਸਾ ਬਸਾਈ ਹੋਈ, ਕੋਈ ਗੱਲਬਾਤ ਹੋਈ ਸਿਰੇ ਚੜੀ?
ਕੋਈ ਬਹਿਸ ਨਹੀਂ ਆਈ, ਕੋਈ ਬਹਿਸ, ਕੋਈ ਸਿਰੇ ਗੱਲ ਕਾਹਦੀ ਚੱਲਣੀ ਸੀ? ਉਹ ਆਂਹਦੀ ਮਿੰਨਤ ਕਰਦੀ ਹਾਂ ਮੈਂ।
ਨਹੀਂ, ਗੱਲਾਂ ਤੇ ਆਈ ਆਪ ਦੀ Kangana Ranaut ਜਿਹੜੀ ਤੁਸੀਂ ਗੱਲ ਕਹੀ?
ਉਹ ਆਂਹਦੀ ਮਿੰਨਤ ਕਰਦੀ ਹੈ, ਮੈਥੋਂ ਗਲਤੀ ਹੋ ਗਈ ਆਂਹਦੀ।
ਮਿੰਨਤ ਕਰਦੀ ਹੈ।
ਹਾਂ।
ਕੀ ਹੁਣ ਕੀ ਫੈਸਲਾ ਕੀ ਹੈ ਅਗਲਾ ਤੁਹਾਡਾ?
ਇਹ ਗੱਲ ਪਰਮਾਤਮਾ ਨੂੰ ਪਤਾ, ਇੰਨਾ ਇਦੋਂ ਵੱਧ ਗੱਲ ਸਾਨੂੰ ਕੋਈ ਪਤਾ ਨਹੀਂ। ਇਹ ਪਰਮਾਤਮਾ ਨੂੰ ਪਤਾ ਬਸ, ਜਾਂ ਜੱਜ ਸਾਹਿਬ ਨੂੰ ਪਤਾ।
ਬਹੁਤ ਬਹੁਤ ਧੰਨਵਾਦ।